ਟਾਂਡਾ ਪੁਲਿਸ ਪ੍ਰਸ਼ਾਸਨ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ 2024 ਵਿੱਚ ਇੱਕ ਚੋਰੀ ਹੋਇਆ ਟਰੈਕਟਰ, ਜਿਹੜਾ ਕਿ ਉਹ ਬੰਦਾ ਬਿਹਾਰ ਤੋਂ ਪੁਲਿਸ ਨੇ ਬਰਾਮਦ ਕੀਤਾ ਹੈ, ਕਿਸਾਨ ਦੇ ਹਵਾਲੇ ਕੀਤਾ ਟਰੈਕਟਰ। ਤੁਹਾਨੂੰ ਦੱਸ ਦਈਏ ਪੂਰਾ ਮਾਮਲਾ ਕੀ ਹੋਇਆ ਸੀ। ਜਿਹੜਾ ਬੰਦਾ ਕਿਸਾਨ ਦੇ ਘਰ ਕੰਮ ਕਰਦਾ ਸੀ, ਉਹ ਇੱਕ ਦਿਨ ਰਾਤ ਨੂੰ ਟਰੈਕਟਰ ਚੋਰੀ ਕਰਕੇ ਫਰਾਰ ਹੋ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਤਫਤੀਸ਼ ਕੀਤੀ ਗਈ ਤੇ ਬਿਹਾਰ ਦੀ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਗਿਆ। ਉਸ ਤੋਂ ਬਾਅਦ ਬਿਹਾਰ ਦੀ ਪੁਲਿਸ ਦੇ ਸਹਿਯੋਗ ਦੇ ਨਾਲ ਟਰੈਕਟਰ ਬਰਾਮਦ ਕੀਤਾ ਗਿਆ ਤੇ ਟਰੈਕਟਰ ਦੇ ਮਾਲਕ ਨੂੰ ਉਸਦਾ ਟਰੈਕਟਰ ਪੁਲਿਸ ਪ੍ਰਸ਼ਾਸਨ ਵੱਲੋਂ ਸੌਂਪ ਦਿੱਤਾ ਗਿਆ, ਪਰ ਹਲੇ ਵੀ ਚੋਰ ਦੀ ਭਾਲ ਜਾਰੀ ਹੈ।
ਹਾਂਜੀ, ਇੱਕ 19/11/2024 ਨੂੰ ਮੁਕੱਦਮਾ ਦਰਜ ਹੋਇਆ ਸੀਗਾ, ਜਿਹੜਾ ਕਿ ਟਰੈਕਟਰ ਚੋਰੀ ਕਰਕੇ ਇੱਕ ਸੀਰੀ ਇਹਨਾਂ ਦਾ ਮਨਜੀਤ ਸਿੰਘ ਹੋਣਾਂ ਦਾ ਸੀਰੀ ਟਰੈਕਟਰ ਚੋਰੀ ਕਰਕੇ ਬਿਹਾਰ ਲੈ ਗਿਆ ਸੀਗਾ। ਤੇ ਉਹਦੇ ਵਿੱਚ ਸਾਡੇ ਐਸਐਚਓ ਸਾਹਿਬ ਸਰਦਾਰ ਗੁਰਿੰਦਰਜੀਤ ਸਿੰਘ ਨਾਗਰਾ ਤੇ ਸਾਡੇ ਏਐਸਆਈ ਜਸਵੀਰ ਸਿੰਘ, ਅਸੀਂ ਸੀਨੀਅਰ ਬਾਲਾਤਰ ਅਫਸਰਾਂ ਦੀ ਜਿਹੜੇ ਕਿ ਮੁਹਿੰਮ ਚੱਲ ਰਹੀ ਆ ਸਾਡੀ, ਜਿਹੜੇ ਹੀਨੀਅਸ ਕ੍ਰਾਈਮ ਦੇ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਦੀ ਜਿਹੜੀ ਫੜੋ ਫੜਾਈ ਚੱਲ ਰਹੀ ਆ, ਉਹਦੇ ਵਿੱਚ ਅਸੀਂ ਇੱਕ ਟੀਮ ਆ ਜਿਹੜਾ ਏਐਸਆਈ ਜਸਵੀਰ ਸਿੰਘ, ਅਸੀਂ ਉਹਨਾਂ ਨੂੰ ਬਿਹਾਰ ਭੇਜਿਆ ਔਰ ਬਿਹਾਰ ਤੋਂ ਅਸੀਂ ਇਹ ਟਰੈਕਟਰ ਰਿਕਵਰ ਕਰਕੇ ਲਿਆਂਦਾ ਤੇ ਬਾਈ ਰੋਡ ਅਸੀਂ ਇਹਨੂੰ ਬਿਹਾਰ ਤੋਂ ਬਾਈ ਰੋਡ ਅਸੀਂ ਇਹਨੂੰ ਲੈ ਕੇ ਆਏ ਆ। ਤੇ ਹੁਣ ਅਸੀਂ ਜਿਹੜਾ ਇਹਦੀਆਂ ਜਿਹੜੀਆਂ ਚਾਬੀਆਂ, ਜਿਹੜਾ ਅਸਲੀ ਮਾਲਕ ਸਰਦਾਰ ਮਨਜੀਤ ਸਿੰਘ ਹੋਣੀ, ਇੱਕ ਮਿੰਟ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਗਿਲਜੀਆਂ ਤੋਂ।
ਸਰ, ਇਹ ਕਦੋਂ ਦਾ ਤੁਹਾਡਾ ਟਰੈਕਟਰ ਜਿਹੜਾ ਸੀ ਚੋਰੀ ਹੋਇਆ ਸੀ?
ਇਹ ਪਿਛਲੇ ਸਾਲ 2024 ਦੇ ਵਿੱਚ ਨਵੰਬਰ 'ਚ ਚੋਰੀ ਕਰਕੇ ਇਹ ਭਈਆ ਸੀਗਾ ਬਿਹਾਰ ਦਾ, ਜਿਹੜਾ ਸਾਡੇ ਪਿੰਡ ਕੰਮ ਕਰਦਾ ਸੀ, ਰੱਜੀ ਸ਼ਾਹ। ਇਹ ਰਾਤ ਦੇ ਟਾਈਮ ਟਰੈਕਟਰ ਚੋਰੀ ਹਵੇਲੀ ਦੇ ਵਿੱਚੋਂ ਕਰਕੇ ਲੈ ਕੇ ਆਇਆ ਸੀ ਟਰੈਕਟਰ ਟਰਾਲੀ।
ਜਿੱਦਾਂ ਹੁਣ ਪੁਲਿਸ ਨੇ ਤੁਹਾਨੂੰ ਚਾਬੀਆਂ ਇਹਦੀਆਂ ਵਾਪਸ ਲਿਆ ਕੇ ਉੱਥੋਂ ਬਿਹਾਰ ਤੋਂ ਲਿਆ ਕੇ ਦਿੱਤਾ, ਕਿੱਦਾਂ ਦਾ ਲਾਭ ਮਹਿਸੂਸ ਹੋ ਰਿਹਾ ਤੁਹਾਨੂੰ ਪ੍ਰਸ਼ਾਸਨ ਦੀ ਕਾਰਵਾਈ?
ਬਹੁਤ ਵਧੀਆ। ਇਹਦੇ ਵਿੱਚ ਇਹਨਾਂ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ, ਜਿਹਦੇ ਵਿੱਚ ਡਿਪਟੀ ਸਾਹਿਬ ਦਾ ਮੈਂ ਅਤੀ ਧੰਨਵਾਦੀ ਹਾਂ ਤੇ ਐਸਐਚਓ ਸਾਹਿਬ ਦਾ ਕਿ ਜਿਨ੍ਹਾਂ ਨੇ ਆਪਣੀ ਟੀਮ ਭੇਜ ਕੇ ਮੇਰੀ ਬਹੁਤ ਹੀ ਵੱਡੀ ਹੈਲਪ ਕੀਤੀ ਆ। ਮੈਨੂੰ ਇਹ ਭਰੋਸਾ ਸੀ ਕਿ ਇਹ ਬੰਦਾ ਬਹੁਤ ਵਧੀਆ ਕੰਮ ਕਰਦਾ ਪਿਆ, ਪਰ ਉਸ ਬੰਦੇ ਨੇ ਬਹੁਤ ਵੱਡਾ ਧੋਖਾ ਦੇ ਕੇ ਤੇ ਇਹ ਕੰਮ ਕੀਤਾ ਹੈ। ਔਰ ਨੇਪਾਲ ਬਾਰਡਰ ਤੋਂ ਜਾ ਕੇ ਗੁਰਨਾ ਥਾਣਾ ਸੀਗਾ, ਜਿੱਥੋਂ ਜਾ ਕੇ ਰਿਕਵਰ ਹੋਇਆ ਟਰੈਕਟਰ, ਤੇ ਉੱਥੋਂ ਨਾਲ ਤਿੰਨ ਬੰਦੇ ਪੁਲਿਸ ਦੇ ਗਏ ਸੀ, ਜਿਨ੍ਹਾਂ 'ਚ ਜਸਵੀਰ ਸਿੰਘ ਜੀ ਤੇ ਜਸਪ੍ਰੀਤ ਤੇ ਅਮਨਦੀਪ ਸਿੰਘ।
ਜਿਹੜਾ ਚੋਰੀ ਕਰਕੇ ਭਈਆ ਲੈ ਕੇ ਗਿਆ ਸੀ, ਉਹਦੀ ਅਰੈਸਟ ਵੀ ਪਈ ਗਈ ਹੈ?
ਨਹੀਂ, ਉਹਦੀ ਅਜੇ ਤੱਕ ਅਰੈਸਟ ਨਹੀਂ ਪਈ ਹੈਗੀ, ਉਹ ਭੱਜੇ।